ਫਰੀਦਕੋਟ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਫਰੀਦਕੋਟ ਦੇ ਬਦਨਾਮ ਨਸ਼ਾ ਤਸਕਰ ਸੰਜੀਵ ਕੁਮਾਰ ਉਰਫ ਟੀਟੂ ਨੂੰ ਦੋ ਸੌ ਤਰਵੰਜਾ ਗ੍ਰਾਮ ਹੈਰੋਇਨ ਨਾਲ ਕਾਬੂ ਕੀਤਾ ਗਿਆ, ਜਿਸ ਕੋਲੋਂ ਇੱਕ ਕੰਪਿਊਟਰ ਕੰਡਾ ਵੀ ਬਰਾਮਦ ਕੀਤਾ ਗਿਆ ਹੈ, ਜਿਸ ਨਾਲ ਉਹ ਇਹ ਨਸ਼ਾ ਤੋਲ ਕੇ ਵੇਚਦਾ ਸੀ। ਇਸ ਨਸ਼ਾ ਤਸਕਰ ਸੰਬੰਧੀ ਮਿਲੀ ਜਾਣਕਾਰੀ ਮੁਤਾਬਿਕ ਇਸ ਵੱਲੋਂ ਫਰੀਦਕੋਟ ਦੇ ਇੱਕ ਮੁਹੱਲੇ 'ਚ ਜਿਸ ਮਕਾਨ 'ਚ ਰਹਿ ਰਿਹਾ ਸੀ, ਉਸ ਦੇ ਨਾਲ-ਨਾਲ ਚਾਰ ਹੋਰ ਮਕਾਨ ਖਰੀਦੇ ਗਏ ਸਨ, ਜਿਨ੍ਹਾਂ 'ਚ ਇਸ ਨਸ਼ਾ ਤਸਕਰ ਵੱਲੋਂ ਨਸ਼ੇੜੀਆਂ ਨੂੰ ਨਸ਼ਾ ਵੇਚਿਆ ਹੀ ਨਹੀਂ ਜਾਂਦਾ ਸੀ, ਸਗੋਂ ਇਹਨਾਂ ਖਰੀਦੇ ਮਕਾਨਾਂ 'ਚ ਨਸ਼ੇੜੀਆਂ ਨੂੰ ਬਿਠਾ ਕੇ ਨਸ਼ਾ ਕਰਵਾਉਂਦਾ ਸੀ, ਜੋ ਮੌਕੇ ਦੀਆਂ ਤਸਵੀਰਾਂ 'ਚ ਹਾਲਾਤ ਵੀ ਬਿਆਨ ਕਰ ਰਹੇ ਸਨ। ਇਸ ਤੋਂ ਇਲਾਵਾ ਪੁਲਿਸ ਵੱਲੋਂ ਤਿੰਨ ਹੋਰ ਮੁਲਜ਼ਮ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ ਤਿੰਨ ਹੋਰ ਦਸ ਗ੍ਰਾਮ ਹੈਰੋਇਨ ਅਤੇ ਬਾਰਾਂ ਗ੍ਰਾਮ ਨਸ਼ੀਲਾ ਪਾਊਡਰ ਵੀ ਬਰਾਮਦ।
ਜਿਹੜਾ ਅ, ਨਸ਼ਿਆਂ ਖਿਲਾਫ ਅ, ਲਗਾਤਾਰ ਹੀ ਅ, ਰੇਡਾਂ ਕੀਤੀਆਂ ਜਾਂਦੀਆਂ ਜਾਂ ਵੱਡੇ ਸਮਗਲਰ ਫੜਿਆ ਜਾਂਦਾ। ਜਿਹੜਾ ਇਹੀ ਅ, ਜਿਹੜਾ ਕੱਲ ਮਿਤੀ ਤਿੰਨ ਨੂੰ ਇੱਕ ਮੇਨ ਸਮਗਲਰ ਜਿਹੜਾ ਫਰੀਦਕੋਟ ਦਾ ਸੀਗਾ, ਜਿਹਦਾ ਨਾਮ ਸੰਜੀਵ ਕੁਮਾਰ ਟੀਟੂ ਸੀ, ਜਿਸ ਨੂੰ ਅਸੀਂ ਅ, ਵੀਰੇ ਵਾਲਾ ਰੋਡ ਨੇੜੇ ਵੇਅਰ ਹਾਊਸ ਤੋਂ ਗ੍ਰਿਫਤਾਰ ਕੀਤਾ। ਇਹਨੂੰ ਜਦੋਂ ਗ੍ਰਿਫਤਾਰ ਕੀਤਾ ਤੇ ਇਹਦੇ ਕੋਲੋਂ ਦੋ ਸੌ ਤਰਵੰਜਾ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਇੱਕ ਕੰਪਿਊਟਰ ਕੰਡਾ। ਇਹਦੇ ਦੱਸਣਯੋਗ ਇਹ ਹੈ ਵੀ ਇਸ ਤੇ ਪਹਿਲਾਂ ਵੀ ਐਨਡੀ ਦਾ ਪਰਚਾ ਸੀ ਤੇ ਸਾਨੂੰ ਕਾਫੀ ਟਾਈਮ ਤੋਂ ਇਹ ਵਾਂਟਡ ਸੀਗਾ, ਕਿਉਂਕਿ ਇਹ ਲੋਕੇ ਇਸ ਟਾਈਮ ਸਭ ਤੋਂ ਜ਼ਿਆਦਾ ਇਹ ਸਾਡੇ ਫਰੀਦਕੋਟ ਦੇ ਵਿੱਚ ਜਿਹੜੇ ਲੋਕਲ ਜਿਹੜੇ ਅਮ, ਇਹਦੇ ਸੀ ਗਾਹਕ ਬਹੁਤ ਜ਼ਿਆਦਾ ਸੀਗੇ ਤੇ ਕੱਲ ਅਸੀਂ ਇਹਨੂੰ ਫੜਨ 'ਚ ਕਾਮਯਾਬ ਹੋਏ ਤੇ ਅੱਜ ਇਹਨੂੰ ਮਾਨਯੋਗ ਕੋਰਟ ਦੇ ਵਿੱਚ ਇਹਨੂੰ ਪੇਸ਼ ਕਰਾਂਗੇ, ਇਹਦਾ ਰਿਮਾਂਡ ਲਵਾਂਗੇ। ਇਹ ਬਰਾਮਦਗੀਆਂ ਦੇ ਕੋਲ ਦੋ ਸੌ ਤਰਵੰਜਾ ਗ੍ਰਾਮ ਹੈਰੋਇਨ ਤੇ ਇੱਕ ਕੰਪਿਊਟਰ ਕੰਡਾ ਹੈ।
ਬਰਾਮਦਗੀ ਕੀ ਹੈ?
ਤੇ ਇਸ ਦੀ ਜਿਹੜੀ ਪੁੱਛਗਿੱਛ ਸਾਨੂੰ ਇਹ ਪਤਾ ਲੱਗਾ ਵੀ ਇਹ ਗਲੀ ਨੰਬਰ ਅੱਠ ਜਿੱਥੇ ਅਸੀਂ ਹੁਣ ਖੜੇ ਹੋਏ ਹਾਂ, ਇਹ ਇਸ ਤੇ ਇਹਦੇ ਮਕਾਨ ਨੇ। ਇਸ ਏਰੀਆ ਦੇ ਵਿੱਚ ਇਹਦੀਆਂ ਤਿੰਨ ਪ੍ਰਾਪਰਟੀਆਂ ਨੇ ਜਿੱਥੇ ਇਹ ਆਦਾ ਇਹ ਕਾਰੋ ਕਾਰੋ ਦਾ ਕਾਰੋਬਾਰ ਚੱਲ ਚੱਲ ਰਿਹਾ ਸੀ ਇਹਦਾ ਨਸ਼ੇ ਦਾ। ਤੇ ਇਹ ਵੀ ਇਹਦਾ ਘਰ ਹੈ, ਇੱਕ ਇੱਕ ਇਹਦਾ ਖਾਲੀ ਪਲਾਟ ਹੈ ਸਾਹਮਣੇ ਤੇ ਇੱਕ ਇੱਕ ਹੋਰ ਘਰ ਹੈ। ਤੇ ਇਹਨਾਂ ਨੂੰ ਅਸੀਂ ਆਇਡੈਂਟੀਫਾਈ ਕਰਾਂਗੇ ਵੀ ਜਿਹੜਾ ਇਹਨੇ ਜੇ ਇਹ ਪ੍ਰਾਪਰਟੀਆਂ ਇਹਨੇ ਇਸ ਕਮਾਈ ਤੋਂ ਹੈਰੋਇਨ ਵੇਚ ਕੇ ਬਣਾਈਆਂ ਹੀ ਆ, ਤਾਂ ਅਸੀਂ ਅ, ਜਲਦੀ ਜਲਦੀ ਇਹਨਾਂ ਨੂੰ ਅ, ਇਸ ਮੁਕੱਦਮੇ ਨਾਲ ਅਟੈਚ ਕਰਾਂਗੇ ਤੇ ਜਿਹੜੀ ਬਣਦੀ ਕਾਰਵਾਈ ਕਰਾਂਗੇ। ਤਾਂ ਤਾਂ ਕਰਕੇ ਸਾਨੂੰ ਜਿਹੜਾ ਪਤਾ ਲੱਗਾ ਵੀ ਗਲੀ ਨੰਬਰ ਅੱਠ ਦੇ ਵਿੱਚ ਜਿਹੜਾ ਦਾ ਇੱਕ ਮਕਾਨ ਹੈ, ਉੱਥੇ ਅਮ, ਕਾਫੀ ਇਹਦੇ ਕੋਲ ਇਸ ਤਰ੍ਹਾਂ ਦੇ ਜਿਹੜੇ ਇਹਨੇ ਆਦੇ ਐਡਿਕਟਡ ਜਿਹੜੇ ਅਮ, ਨਸ਼ੇੜੀ ਸੀ, ਉਹ ਇਹਦੇ ਕੋਲ ਆਉਂਦੇ ਸੀ। ਅ, ਜੋ ਇਸ ਟਾਈਮ ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਨਸ਼ੇ ਤੋਂ ਬਣਾਈ ਹੋਈ ਪ੍ਰਾਪਰਟੀ ਨੂੰ ਅਸੀਂ ਅ, ਹੋਰ ਵੀ ਜਿਹੜੇ ਮੁਕੱਦਮਾ ਇਸ ਸੀਜ਼ ਕੀਤੀ ਹੈ ਤੇ ਇਹਨੂੰ ਨਹੀਂ ਬਖਸ਼ਿਆ ਜਾਏਗਾ। ਜਿਹੜੀਆਂ ਇਹਦੀਆਂ ਪ੍ਰਾਪਰਟੀਆਂ ਨੇ, ਅਸੀਂ ਇਸ ਮੁਕੱਦਮੇ ਦੇ ਵਿੱਚ ਇਹਨੂੰ ਸੀਜ਼ ਕਰਾਂਗੇ ਤੇ ਜਿਹੜੀ ਹੋਰ ਵੀ ਜਿਹੜੀ ਢੁਕਵੀਂ ਕਾਰਵਾਈ ਹੋਈ ਕਰਾਂਗੇ। ਹਾਂ, ਅਸੀਂ ਪ੍ਰਾਪਰਟੀਆਂ ਨੂੰ ਆਇਡੈਂਟੀਫਾਈ ਕਰ ਰਹੇ ਹਾਂ, ਜਿਹੜੇ ਇਸ ਤੋਂ ਪਹਿਲਾਂ ਜਿਹੜੇ ਵੀ ਸਮਗਲਰ ਫੜੇ ਨੇ ਜਾਂ ਨਸ਼ੇ ਤੋਂ ਬਣਾਈਆਂ ਪ੍ਰਾਪਰਟੀਆਂ, ਅਸੀਂ ਉਹਨਾਂ ਨੂੰ ਦੇਖ ਰਹੇ ਹਾਂ ਵੀ ਕਿਹੜੇ ਕਿਹੜੇ ਨਸ਼ੇ ਤੋਂ ਬਣਾਈ ਪ੍ਰਾਪਰਟੀ ਹੈ ਤੇ ਜਲਦੀ ਉਹ ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ।
ਮੇਰਾ ਨਾਮ ਬਾਲ ਕ੍ਰਿਸ਼ਨ।
ਅਹ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਆਹੀ ਮਤਲਬ।
ਅਹ ਸਰ, ਇਹ ਜਿਹੜੀ ਪੁਲਿਸ ਦੀ ਕਾਰਵਾਈ ਹੋਈ ਹੈ ਲਗਾਤਾਰ ਨਸ਼ਿਆਂ ਦੇ ਖਿਲਾਫ ਔਰ ਇੱਕ ਨਸ਼ਾ ਤਸਕਰ ਫੜਿਆ ਗਿਆ ਇੱਥੋਂ।
ਆਪਾਂ ਬਹੁਤ ਖੁਸ਼ ਹਾਂ। ਜੋ ਵੀ ਕਰਦਾ, ਮੇਰਾ ਮੁੰਡਾ ਵੀ ਕਰਦਾ ਸੀ, ਫੜਿਆ ਜਾਂਦਾ ਸੀ, ਮੈਂ ਖੁਸ਼ ਹਾਂ।
ਤੁਹਾਡਾ ਮੁੰਡਾ ਖੁਦ ਨਸ਼ਾ ਕਰਦਾ ਸੀ?
ਬਿਲਕੁਲ, ਵੇਚਦਾ ਵੀ ਸੀ।
ਅੱਛਾ ਜੀ।
ਪੰਛੀ ਦਾ ਫੜਿਆ, ਮੈਂ ਉਹਦੇ ਮਗਰ ਨਹੀਂ ਜਾਗਾ। ਬਾਕੀ ਜਦੋਂ ਮੰਨਣੀ ਨਹੀਂ ਕਿਸੇ ਨੇ ਤੇ ਫਿਰ ਭਾਈ ਮਰ ਜਾਣ, ਸਵੇਰੇ ਮਰ ਜਾਣ, ਕੱਲ੍ਹ ਕਿਉਂ ਨਹੀਂ ਮੰਨੀ ਤਾਂ ਆਪਾਂ ਭਾਈ ਖੁਸ਼ ਬੜੇ ਹਾਂ, ਆਪਾਂ ਦਿਮਾਗ ਤੇ ਨੀ ਲਾਇਆਗਾ। ਘਰਦਿਆਂ ਨੇ ਮਾਰਿਆ ਉਹਦੇ ਨੇ, ਟੱਬਰ ਨੇ, ਕੋਈ ਦੱਸਿਆ ਹੈ ਨਹੀਂਗਾ।
ਉਦੋਂ ਦੱਸਿਆ ਜਦੋਂ ਉਹਦਾ ਐਂਡ ਸਾਹ ਸੀ ਮੈਨੂੰ।
ਇਹ ਜਿਹੜਾ ਕੱਲ ਸੰਜੀਵ ਕੁਮਾਰ ਨਾਮ ਦਾ ਅ, ਵਿਅਕਤੀ ਫੜਿਆ ਗਿਆ ਨਸ਼ੇ ਦੇ ਕਾਰੋਬਾਰ ਦੇ ਵਿੱਚ, ਇਹ ਦੱਸਿਆ ਜਾ ਰਿਹਾ ਕਿ ਤੁਸੀਂ ਤੁਹਾਡੇ ਰਿਸ਼ਤੇਦਾਰ ਵੀ ਹੈ?
ਬਿਲਕੁਲ, ਸਾਰੇ ਰਿਸ਼ਤੇਦਾਰ ਆਪਣੇ, ਟੋਟਲੀ ਰਿਸ਼ਤੇਦਾਰ ਸਾਰੇ।
ਕੀ ਕਿਸ ਤਰ੍ਹਾਂ ਦੀ ਰਿਸ਼ਤੇਦਾਰੀ?
ਹਾਂਜੀ।
ਕਿੰਨੇ ਚਿਰ ਤੋਂ ਇੱਥੇ ਰਹਿ ਰਿਹਾ ਸੀ ਔਰ ਕਿੰਨੇ ਚਿਰ
ਇਹ ਤਾਂ ਹੁਣ ਇਹ ਇਹ ਮਕਾਨ ਤਾਂ ਉਧਰ ਹੈ, ਇਹ ਮਕਾਨ ਦੇ ਨਵੇਂ ਪਾਏ, ਮੇਰਾ ਮਕਾਨ ਤਾਂ ਆਏ ਸਤਾਰਾਂ ਸਾਲ ਪਾਏ ਨੂੰ ਹੋ ਗਏ ਹੁਣ।
ਕਿੰਨੇ ਚਿਰ ਤੋਂ ਇੱਥੇ ਨਸ਼ੇ ਦੇ ਕੰਮ ਕਰ ਰਿਹਾ?
ਦੇਖੋ, ਨਸ਼ਾ ਤਾਂ ਹੁਣ ਮੇਰੇ ਮੂੰਹ ਤੇ ਤਾਂ ਲਿਖਿਆ ਨਹੀਂ ਕਿ ਵੀ ਕਿੱਦਾਂ ਬਾਊ ਬਾਲਕ੍ਰਿਸ਼ਨ ਹੈ। ਇਹ ਤਾਂ ਜਦੋਂ ਪਤਾ ਲੱਗਦਾ ਨਾ ਆਸਤਾ ਆਸਤਾ, ਫਿਰ ਜਿਹੜਾ ਚੀਜ਼ ਦਾ ਪਤਾ ਲੱਗਦਾ। ਐਵੇਂ ਮੈਂ ਕਹਾਂ ਜੀ ਬਾਊ ਜੀ ਉਹ ਵੇਚਦਾ ਜੀ ਬਾਊ, ਪਤਾ ਉਦੋਂ ਲੱਗਦਾ ਜਦੋਂ ਆ ਕੇ ਇਕੱਠਿਆਂ ਤੋਲਣਾ ਪ ਲੈਂਦੇ ਆ।
ਜਿਹੜਾ ਹੁਣ ਪੁਲਿਸ ਕੰਮ ਕਰ ਰਹੀ ਹੈ ਤੁਸੀਂ
ਅਬੋ ਬਾਗੋ ਬਾਗਾ ਜੀ, ਮੈਂ ਕਾਗਜ਼ ਤੇ ਵੀ ਲਿਖਦਾ, ਮੇਰਾ ਮੁੰਡਾ ਵੀ ਮਰ ਗਿਆ, ਪੁਲਿਸ ਨੇ ਵੀ ਫੜਿਆ, ਮੈਨੂੰ ਕੋਈ ਇਤਰਾਜ਼ ਨਹੀਂ।
ਇਹ ਪੁਲਿਸ ਚੰਗਾ ਕੰਮ ਕਰ ਰਹੀ ਹੈ?
ਬਿਲਕੁਲ ਚਾਹੀਦਾ।
ਚਲੋ ਜੀ, ਅਸੀਂ ਤੁਹਾਨੂੰ ਸਾਨੂੰ ਤੁਹਾਡਾ ਸਹਿਯੋਗ ਚਾਹੀਦਾ ਹੈ।
ਬਸ ਆਪਾਂ ਨੂੰ
ਜਿਹੜੇ ਬੱਚੇ ਤੁਹਾਡੇ ਇਸ ਤੋਂ ਪਹਿਲਾਂ ਨੁਕਸਾਨ ਹੋ ਚੁੱਕਾ ਹੈ, ਉਹ ਤਾਂ ਨਹੀਂ ਵਾਪਸ ਆ ਸਕਦੇ, ਪਰ ਆਪਾਂ ਨੂੰ ਇਹ ਵੀ ਅਗਲੀ ਜਿਹੜੀ ਜਨਰੇਸ਼ਨ ਬਚੇ।
ਮੈਂ ਅਸੀਂ ਖੁਸ਼ ਹਾਂ ਵੀ ਕਿਉਂ ਅੱਜ ਮੈਂ ਲੋਕਾਂ ਦੇ ਲੋਕਾਂ ਨੂੰ ਮਾਰਦਾ ਫਿਰਦਾ ਦੇ ਕੇ, ਤੇ ਜੇ ਮੈਂ ਕੱਲ ਨੂੰ ਮੇਰੇ ਤੇ ਵੀ ਹੋ ਸਕਦਾ, ਪਰ ਆਪਾਂ ਹੱਕ 'ਚ ਨਹੀਂ ਕਿਸੇ ਇਸ ਕੰਮ ਕਰਨ ਵਾਲੇ ਦੇ।
ਚਲੋ ਠੀਕ ਹੈ ਜੀ, ਤੁਹਾਡੀ।
ਖੁਸ਼ ਹੋ ਪੁਲਿਸ ਦੀ ਕਾਰਵਾਈ ਤੋਂ?
ਬਹੁਤ ਖੁਸ਼ ਹਾਂ।
ਠੀਕ ਹੈ ਬਹੁਤ।
ਕੀ ਕੁਛ?